ਕਿਸਾਨ ਵੀਰੋ, sat shri akaal ਸਾਰਿਆਂ ਨੂੰ। Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਤਿੰਨ ਇਹ ਨਗ, ਤਿੰਨੇ Boori ਦੇ ਵਿੱਚ ਹੈਗੇ ਹਨ ਦੋਸਤੋ, ਪਰ ਜਿਹੜੀ ਕੈਟਾਗਰੀ ਇਹਨਾਂ ਦੀ Boori ਹੈਗੀ ਆ, ਪਰ ਜਿਹੜੀ ਕੁਝ ਤੁਹਾਨੂੰ ਵਿੱਚ Nili Ravi ਦੇ ਝੋਟੀ ਵੇਖਣ 'ਚ ਮਿਲੇਗੀ। ਇੱਕ ਝੋਟੀ ਦੀ ਪੂਰੀ ਡਿਟੇਲ ਜਿਹੜੀ Nili Ravi ਦੀ ਹੈਗੀ ਆ, ਉਸ ਦੀ ਆਪਾਂ ਤੁਹਾਨੂੰ ਬਿਲਕੁਲ ਬਾਈ ਹੋਰਾਂ ਨਾਲ ਪੂਰੀ ਗੱਲਬਾਤ ਕਰਾਂਗੇ। ਤੁਹਾਡੇ ਨਾਲ ਪੂਰੀ ਜਿੰਨੀ ਜਾਣਕਾਰੀ ਹੋਈ ਬਾਈ ਹੋਰਾਂ ਤੋਂ ਲੈ ਕੇ ਆਪਾਂ ਪੂਰੀ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਦੋਸਤੋ, ਜਿਹੜਾ ਪਿੰਡ ਥਾਉ ਟਿਕਾਣਾ ਹੈਗਾ, ਏਰੀਆ ਹੈਗਾ ਜੀ, ਲੋਕੇਸ਼ਨ ਹੈਗੀ ਆ, ਇਹ ਪਿੰਡ ਅਕਾਲੀਆਂ ਵਾਲਾ ਹੈਗਾ ਜੀ। ਤਹਿਸੀਲ ਜਿਹੜੀ ਆ ਇਹ ਧਰਮਕੋਟ ਪੈ ਗਈ, ਜਿਹੜਾ ਜ਼ਿਲ੍ਹਾ ਦੋਸਤੋ ਇਹ ਮੋਗਾ ਆ ਜਾਂਦਾ ਹੈ। ਸੋ ਇਹਨਾਂ ਪਸ਼ੂਆਂ ਦੀ ਜਿਹੜੀ ਆ ਡਿਟੇਲ ਕੀ ਹੈਗੀ ਆ, ਆਪਾਂ ਵੀਰ ਅਮਨਦੀਪ ਸਿੰਘ ਜੀ ਹੋਣਾ ਨਾਲ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਪੁੱਛਦੇ ਹਾਂ ਜੀ ਇਹ ਕੀ ਇਹਨਾਂ ਦੀ ਜਿਹੜੀ ਹੈਗੀ ਡਿਟੇਲ ਹੈਗੀ ਆ ਸਾਰੀ, ਕੀ ਏਜ ਹੈਗੀ ਆ। ਸੋ ਵੀਰ ਹੋਣਾ ਨਾਲ ਆਪਾਂ ਗੱਲਬਾਤ ਕਰਦੇ ਹਾਂ। sat shri akaal ਵੀਰ ਜੀ।
sat shri akaal ਜੀ।
ਸੋ ਵੀਰ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਈਏ ਜੀ।
ਹਾਂਜੀ, ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, ਪਿੰਡ ਆਪਣਾ ਅਕਾਲੀਆਂ ਵਾਲਾ, ਆਪਣਾ ਸੇਲ ਪਰਚੇਜ ਦਾ ਕੰਮ ਆ।
ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਕਿਸਾਨ ਵੀਰੋ, ਵੀਰ ਦੀਆਂ ਅੱਗੇ ਵੀਡੀਓ ਕਾਫੀ ਜ਼ਿਆਦੀਆਂ ਹੋਰ ਚੈਨਲਾਂ 'ਤੇ ਵੀ ਅਪਲੋਡ ਕੀਤੀਆਂ ਗਈਆਂ ਨੇ ਵੀਰਾਂ ਵੱਲੋਂ। ਸੋ ਇਸ ਵਾਰ ਆਪਾਂ ਦੂਜੀ ਵਾਰ ਇਹ ਜਿਹੜੀ ਵੀਡੀਓ ਹੈਗੀ ਆ ਇਹ ਅਪਲੋਡ ਕਰ ਰਹੇ ਆ ਚੈਨਲ ਦੇ ਉੱਪਰ। ਸੋ ਵੀਰ ਹੁਣਾਂ ਤੋਂ ਆਪਾਂ ਪੁੱਛ ਲੈਂਦੇ ਆ ਜੀ ਇਹਨਾਂ ਪਸ਼ੂਆਂ ਦੀ ਕੀ ਡਿਟੇਲ ਹੈਗੀ ਆ। ਸੋ ਚੱਲਦੇ ਆ ਜੀ ਆਪਾਂ ਪਹਿਲੀ ਝੋਟੀ ਦੇ ਕੋਲ ਤੇ ਵੀਰ ਹੁਣਾਂ ਨਾਲ ਜਾਣ ਲੈਂਦੇ ਆ ਵੀ ਪੂਰੀ ਡਿਟੇਲ ਇਹਦੀ ਕੀ ਹੈਗੀ ਜਾਣਕਾਰੀ।
ਹਾਂਜੀ, ਇਹ ਜਿਹੜੀ ਝੋਟੀ ਹੈ ਜੀ ਆਪਣੀ, ਇਹ ਦੂਜੇ ਸੂਏ ਇਹਨੇ ਸੂਣਾ ਜੀ।
ਠੀਕ ਹੈ ਵੀਰ ਜੀ।
ਹਾਂਜੀ, ਤੇ ਇਹ 6 ਮਹੀਨਿਆਂ ਦੀ ਗੱਭਣਾ ਤੇ 7ਵਾਂ ਮਹੀਨਾ ਇਹਨੂੰ ਲੱਗ ਜਾਣਾ ਹੈਗਾ ਜੀ ਆਪਣਾ 25 ਤਰੀਕ ਨੂੰ।
ਠੀਕ ਹੈ ਜੀ।
ਤੇ ਦੁੱਧੋਂ ਡਰਾਈ ਹੈ ਜੀ ਇਹ।
ਠੀਕ ਹੈ ਜੀ।
6 ਦੰਦ ਝੋਟੀ ਹੈ ਜੀ।
ਠੀਕ ਆ।
ਹਾਂਜੀ,
ਠੀਕ ਆ। ਸੋ ਕਿਸਾਨ ਵੀਰੋ, ਦੂਜਾ ਸੂਆ ਅੱਗੇ ਸੂਣ ਜਾ ਰਹੀ ਏ। ਵੀਰ ਹੁਣਾਂ ਦੱਸ ਦਿੱਤਾ ਵੀ 6ਵਾਂ ਮਹੀਨਾ ਲੱਗ
ਹਾਂਜੀ, ਚੱਲ ਰਿਹਾ, 7ਵਾਂ ਇਹਨੂੰ ਲੱਗਣਾ 25 ਤਰੀਕ ਨੂੰ ਜੀ।
25 ਤਰੀਕ ਨੂੰ 7ਵਾਂ ਮਹੀਨਾ ਸਟਾਰਟ ਹੈ ਜੀ, 25 ਫਰਵਰੀ ਨੂੰ।
ਹਾਂਜੀ, ਫਰਵਰੀ ਨੂੰ।
ਠੀਕ ਆ ਜੀ। ਸੋ ਵੀਰ ਜੀ, ਜਿਹੜਾ ਇਸਦਾ ਮਿਲਕ ਆ ਪਹਿਲੇ ਸੂਏ ਦਾ ਕਿੰਨਾ ਦੱਸਿਆ ਸੀਗਾ?
ਉਹਨਾਂ ਨੇ ਆਪਾਂ ਨੂੰ ਜੀ 10 ਕੁ ਲੀਟਰ ਦੱਸਿਆ ਜੀ।
ਠੀਕ ਆ ਜੀ।
ਹਾਂਜੀ, ਬਾਕੀ ਕੱਦ ਕਾਠ ਵਾਲੀ ਤੁਹਾਡੇ ਸਾਹਮਣੇ ਹੀ ਆ ਜੀ। ਮੇਰੇ ਖਿਆਲ 'ਚ ਕੱਦ ਕਾਠ ਵਾਲੀ ਝੋਟੀ ਚੰਗੀ, ਦੂਜੇ ਸੂਏ ਚੰਗਾ ਰਿਕਾਰਡ ਕਾਇਮ ਕਰੂਗੀ ਇਹ।
ਠੀਕ ਆ ਜੀ।
ਹਾਂਜੀ, ਪਤਲੇ ਪਿੰਡੇ ਦੀ ਝੋਟੀ ਆ।
ਨਹੀਂ, ਸੋਹਣਾ ਕੱਦ ਕਾਠ ਆ ਦੋਸਤੋ। ਜਿੱਥੋਂ ਤੱਕ ਮੇਰਾ ਦੱਸਣਾ ਬਣਦਾ ਜਾਂ ਵੀਰ ਨੇ ਦੱਸ ਹੀ ਦਿੱਤਾ, ਹਾਈਟ ਦੀ ਗੱਲ ਕਰੀਏ ਤਾਂ ਹਾਈਟ ਜਿੰਨੀ ਐਨੀਮਲ ਦੇ ਵਿੱਚ, ਜਿੰਨੀਆਂ ਮੱਝਾਂ ਵਿੱਚ, ਬੂਰੀਆਂ ਵਿੱਚ, Nili Ravi ਦੇ ਵਿੱਚ, ਅਕਸਰ ਮੋਹਰਾ ਦੇ ਵਿੱਚ ਪਾਈ ਗਈ ਆ, ਉਹਦੀ ਫੁੱਲ ਹਾਈਟ ਹੈਗੀ ਆ।
ਹਾਂਜੀ,
ਤੁਸੀਂ ਪਿੱਠ ਪੂੜੇ ਤੋਂ ਤੁਸੀਂ ਆਪ ਅੰਦਾਜ਼ਾ ਲਗਾ ਹੀ ਸਕਦੇ ਹੋ ਵੀ ਹਾਈਟ ਦੀ ਕਿੱਡੀ ਕੁ ਇਹ ਚੰਗੀ ਹੋਵੇਗੀ।
ਬਾਕੀ ਤੋੜ ਕੇ ਦਿਖਾ ਦਿੰਦੇ ਜੀ ਆਪਾਂ।
ਹਾਂਜੀ, ਬਾਕੀ ਇਹਨੂੰ ਆਪਾਂ ਵੀਰ ਜੀ ਖੋਲ੍ਹ ਲਈਏ।
ਬਾਕੀ ਰਿੰਗ ਸਿੰਘ ਬਹੁਤ ਗੋਲ ਆ।
ਬਾਕੀ ਦੋਸਤੋ, ਸਿੰਗ ਦੀ ਜਿਹੜੀ ਕੁਆਲਿਟੀ ਆ ਤੁਸੀਂ ਖੁਦ ਚੈੱਕ ਕਰ ਸਕਦੇ ਹੋ। Boori ਦੇ ਵਿੱਚ ਸਿੰਗ ਹੋਰ ਵੀ ਮਤਲਬ ਕਿ ਇਹਦੀ ਸ਼ੋਭਾ ਜਿਹੜਾ ਵਧਾ ਦਿੰਦਾ ਜੀ। ਬਾਕੀ ਤੁਸੀਂ ਆਪ ਵੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਇਹ ਸਿੰਗ ਲੱਗਾ ਹੈਗਾ।
ਬਾਕੀ ਅਡਰ ਦੋਸਤੋ ਹਜੇ ਤਾਂ ਡਰਾਈ ਪੀਰੀਅਡ ਚੱਲਦਾ ਪਿਆ। ਬਾਕੀ ਵੀਰ ਹੁਣਾਂ ਦੱਸ ਦਿੱਤਾ ਜਿੰਨਾ ਵੀ ਟਾਈਮ ਇਸ ਦਾ ਕੰਪਲੀਟ ਅੱਜ ਤੱਕ ਪ੍ਰੈਗਨੈਂਸੀ ਦਾ ਹੋਇਆ। ਬਾਕੀ Boori ਬਹੁਤ ਵਧੀਆ ਜੀ, ਪਿੱਠ ਪੂੜਾ ਤੁਸੀਂ ਆਪ ਖੁਦ ਅੰਦਾਜ਼ਾ ਲਗਾ ਸਕਦੇ ਹੋ, ਵਧੀਆ ਚੰਗੀ ਸੇਵਾ ਦੇ ਵਿੱਚ ਅੱਜ ਤੱਕ ਰਹੀ ਹੈਗੀ ਇਹ ਝੋਟੀ। ਠੀਕ ਹੈ, ਹਾਂਜੀ ਹਾਂਜੀ।
ਬਾਕੀ ਸਾਫ ਆ ਜੀ ਝੋਟੀ, ਜਿੰਨੇ ਚਿਰ ਹੋਊਗੀ ਅਡਰ ਵਿਖਾ ਦਊ ਜੀ।
ਸੋ ਬਿਲਕੁਲ ਤਸੱਲੀ ਨਾਲ ਆਪਾਂ ਦੋਸਤੋ ਤੁਹਾਨੂੰ ਵਿਖਾ ਦਿੰਦੇ ਹਾਂ। ਆਹ ਅਡਰ ਹੈਗਾ ਦੋਸਤੋ, ਬਾਕੀ ਚੰਗਾ ਸੋਹਣਾ ਆਉਣ ਵਾਲੇ ਸਮੇਂ ਦੇ ਵਿੱਚ ਨੇੜੇ ਜਾ ਕੇ ਇਹ ਬਹੁਤ ਜ਼ਿਆਦਾ ਚੰਗਾ ਸੋਹਣਾ ਅਡਰ ਤਿਆਰ ਕਰੇਗੀ।
ਹਾਂਜੀ, ਅਡਰ ਤਾਂ ਜਾਣੀ ਕਿ ਢਿੱਲਾ ਢੁੱਲਾ ਦੱਸਦੀਆਂ, ਸੂ ਤੋਂ ਪਿੱਛੇ ਰੱਖੂਗੀ ਜੀ ਅਡਰ ਦਾ।
ਹਾਂਜੀ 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 ਹਾਂਜੀ।
ਹਾਂਜੀ,
ਆ ਬਾਕੀ ਪਿੱਛੇ ਨੂੰ ਕਾਫੀ ਜ਼ਿਆਦਾ ਵਧੀਆ ਅਡਰ ਬਣੇਗਾ, ਤਿਆਰ ਹੋਵੇਗਾ ਜਦੋਂ। ਠੀਕ ਆ। ਸੋ ਵੀਰ ਜੀ, ਅਮਨਦੀਪ ਜੀ, ਕੀ ਇਹਦਾ ਮੁੱਲ ਕੀ ਆ?
ਇਹਦਾ ਜੀ 65,000 ਰੁਪਈਆ ਆਪਣਾ ਡਿਮਾਂਡ ਕਰਦੇ ਆ ਜੀ। ਹਾਂਜੀ ਹਾਂਜੀ, ਅੱਜ ਦਾ ਇਹਦਾ 65,000 ਆ।
ਠੀਕ, ਅੱਜ ਦਾ ਮੁੱਲ ਜਿਹੜਾ 65,000 ਰੁਪਈਆ ਜੀ।
ਜੇ ਮੰਨ ਲਓ ਤਿਆਰ ਕਰਨੀ ਪਈ ਆਪਾਂ ਨੂੰ, ਜੇ ਨਾ ਸੇਲ ਹੋਈ ਤੇ ਫਿਰ ਉਹ ਮੌਕੇ ਮੁਤਾਬਕ ਕੀਤਾ ਜਾਊਗਾ ਜੀ ਉਦੋਂ। ਜੇ ਕੋਈ ਅੱਜ ਖਰੀਦਦਾ ਤੇ ਅੱਜ ਇਹਦਾ 65,000 ਰੁਪਈਆ ਮੁੱਲ ਆ, ਇਹਦਾ ਮਾਨਤਾਨ ਵਿੱਚੋਂ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਸੋ ਕਿਸਾਨ ਵੀਰੋ, ਬਾਕੀ ਤੁਸੀਂ ਵੇਖ ਸਕਦੇ ਹੋ ਇਹ ਝੋਟੀ ਹੈਗੀ ਆ। ਅੱਜ ਦਾ ਮੁੱਲ ਵੀਰ ਉਹਨਾਂ ਨੇ ਕਿਹਾ ਵੀ 65,000 ਹੈਗਾ, ਕਿਉਂਕਿ ਕੱਚੀ ਆ, ਤੁਸੀਂ ਆਪ ਲਗਾ ਸਕਦੇ ਹੋ ਵੀ ਸਮਾਂ ਜਿੰਨਾ ਪਿਆ ਉਹ ਓਨਾ ਟਾਈਮ ਹਜੇ ਕੱਚੀ ਹੈਗੀ ਆ।
ਕਿਉਂਕਿ ਪੂਰੀ ਗਰਮੀ ਦੇ ਵਿੱਚ ਇਹ ਸੂੰਦੀ ਆ ਜੀ।
ਹਾਂਜੀ, ਬਾਕੀ ਪੂਰੀ ਗਰਮੀ ਦੇ ਵਿੱਚ ਤਕਰੀਬਨ ਬਣੇਗਾ ਵੀ ਜੂਨ ਜੁਲਾਈ ਦੇ ਏੜ ਗੇੜ ਬਣੇਗਾ, ਉਦੋਂ ਦੁੱਧ ਦੀ ਵੀ ਤੁਹਾਨੂੰ ਪਤਾ ਵੀ ਕਾਫੀ ਜ਼ਿਆਦਾ ਜ਼ਰੂਰਤ ਆ।
ਹਾਂਜੀ
ਅਤੇ ਦੋਸਤੋ ਜਿਹੜਾ ਵੀਰ ਅੱਜ ਖਰੀਦਦਾ, ਅੱਜ ਦਾ ਮੁੱਲ ਜਿਹੜਾ 65,000 ਰੁਪਈਆ ਬਾਈ ਹੋਰਾਂ ਇਸ ਦਾ ਕੀਤਾ। ਸੋ ਦੋਸਤੋ ਦੂਜੀ ਝੋਟੀ ਵਾਲਾ ਆਪਾਂ ਚੱਲਦੇ ਹਾਂ ਅਤੇ ਪੁੱਛ ਲੈਂਦੇ ਹਾਂ ਵੀਰ ਹੋਣਾਂ ਤੋਂ ਇਹਦਾ ਕੀ ਹੈਗੀ ਹੈ ਡਿਟੇਲ। ਸੋ ਵੀਰ ਜੀ, ਇਹ Nili Ravi ਦੇ ਵਿੱਚ Boori ਆ ਗਈ ਜੀ।
ਹਾਂਜੀ, ਇਹ ਪਿਓਰ Nili Ravi ਚ ਪੈ ਗਈ ਜੀ, ਮਣਕਣੀ ਅੱਖ ਲੱਗੀ ਆ, ਚਾਰੋਂ ਪੈਰ ਚਿੱਟੇ ਆ ਜੀ ਇਹਦੇ।
ਠੀਕ ਹੈ ਜੀ,
2 ਸਾਲ ਦੇ ਕਰੀਬ ਇਹਦੀ ਉਮਰ ਆ ਤੇ ਆਪਾਂ ਇੱਕੋ ਘਰੋਂ ਲਈਆਂ ਇਹ ਜੀ।
ਠੀਕ ਹੈ ਜੀ, ਠੀਕ ਹੈ,
ਤੇ ਇਹ ਗੱਭਣ ਦੀ ਉਹਨਾਂ ਨੇ ਆਪਾਂ ਨੂੰ ਗਾਰੰਟੀ ਦਿੱਤੀ ਆ, ਪਰ ਆਪਾਂ ਫੰਡਰ ਕਰਕੇ ਲਈ ਆ, ਫੰਡਰ ਕਰਕੇ ਦੇਣੀ ਆ।
ਠੀਕ ਹੈ,
ਹਾਂਜੀ, ਉਹਨਾਂ ਨੇ ਆਪਾਂ ਨੂੰ ਸਟਰਾ ਵੀ ਦਿਖਾਇਆ ਵਾ ਜਿਹੜਾ ਇਹਦੇ ਇੰਜੈਕਸ਼ਨ ਲਵਾਇਆ ਵਾ, ਪਰ ਆਪਾਂ ਯਾਨੀ ਕਿ ਕਿਉਂਕਿ ਕੋਈ ਨਾ ਸਾਡੇ ਤੇ ਯਕੀਨ ਕਰਦਾ 28 ਦਿਨਾਂ ਦਾ, ਨਾ ਅਸੀਂ ਕਿਸੇ ਤੇ ਕੀਤਾ, ਕਿਉਂਕਿ ਲਵਾ ਤਾਂ ਚਲੋ ਨਿਕਲ ਆਵੇ ਅਗਲੇ ਦੀ ਕਿਸਮਤ ਆ, ਫੰਡਰ ਦਾ ਮੁੱਲ ਕਰਨਾ, ਫੰਡਰ ਦੇ ਹੀ ਪੈਸੇ ਲੈਣੇ ਆ।
ਠੀਕ ਹੈ ਜੀ। ਬਿਲਕੁਲ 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 ਬਿਲਕੁਲ।
ਹਾਂਜੀ
ਸੋ ਕਿਸਾਨ ਵੀਰੋ, ਵੀਰ ਹੋਣਾਂ ਤੁਹਾਨੂੰ ਦੱਸ ਦਿੱਤਾ, ਮਤਲਬ ਕਿ ਟੀਕਾ ਇੰਜੈਕਸ਼ਨ AI ਹੋਈ ਆ।
ਹਾਂਜੀ, ਇਹ ਹੋਈ ਨੂੰ ਅੱਜ 27 28 ਦਿਨ ਹੋ ਗਏ ਜੀ।
ਹਾਂ, 27 28 ਦਿਨਾਂ। ਬਾਕੀ ਆਪਾਂ ਹਜੇ ਨੈਗੇਟਿਵ ਹੀ ਮੰਨਦੇ ਹਾਂ, ਕਿਉਂਕਿ ਜਦੋਂ ਪਸ਼ੂ ਨਿੱਤਰੇਗਾ, ਸਹੀ ਚੈੱਕ ਹੋਵੇਗਾ, ਪਾਸ ਹੋਵੇਗਾ, ਉਦੋਂ ਹੀ ਆਪਾਂ ਗੱਭਣ ਕਹਿ ਸਕਦੇ ਹਾਂ। ਬਾਕੀ ਵੀਰ ਜੀ ਇਹਨੂੰ ਵੀ ਆਪਾਂ ਖੋਲ੍ਹ ਕੇ ਤੋਰ ਹੀ ਲਈਏ।
ਹਾਂਜੀ, ਮਣਕਣੀ ਅੱਖਾਂ ਜਿਹੜਾ ਕਾਠਾ ਦੇਖ ਸਕਦੇ
ਹਾਂਜੀ, ਬਾਕੀ ਥੋੜ੍ਹਾ ਜਿਹਾ ਬਾਡੀ ਸਟਰਕਚਰ ਦੋਸਤੋ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਬਿੱਲੀ ਮਣਕਣੀ ਅੱਖ ਤੁਸੀਂ ਵੇਖ ਸਕਦੇ ਹੋ, ਇੱਕ ਬੰਨੇ ਦੋਨੋਂ ਬੰਨੇ ਦੋਸਤੋ ਜਿਹੜੀ ਮਤਲਬ ਕਿ ਰੈੱਡ ਤੁਹਾਨੂੰ ਗੁਲਾਬੀ ਅੱਖ ਦੇ ਵਿੱਚ ਦਿਸ ਪਵੇਗੀ ਨਿਸ਼ਾਨ। ਬਾਕੀ ਪੈਰ ਤੁਸੀਂ ਆਪ ਦੋਸਤੋ ਵੇਖ ਸਕਦੇ ਹੋ, ਅਗਲੇ ਤੇ ਮਗਰਲੇ ਪੈਰਾਂ ਦੇ ਨਿਸ਼ਾਨ ਬਿਲਕੁਲ ਮਗਰਲਿਆਂ ਨਾਲ ਮਗਰਲੇ ਬਰਾਬਰ ਨਿਸ਼ਾਨ ਪੈਰਾਂ ਦੇ, ਅਗਲਿਆਂ ਨਾਲ ਅਗਲੇ ਹਨ ਦੋਸਤੋ।
ਚਾਰੋਂ ਪੈਰ।
ਕੋਈ ਬਾਕੀ ਦੋਸਤੋ ਸੋਹਣੀ ਚੰਗੀ ਇਹ ਝੋਟੀ ਤਿਆਰ ਹੋਵੇਗੀ। ਹਜੇ ਏਜ ਵੀ ਤਕਰੀਬਨ ਵੀਰ ਹੋਣਾ ਦੱਸੀ ਹੈ ਵੀ 2 ਸਾਲ ਦੀ ਏਜ ਹੈਗੀ ਆ।
ਅਡਰ ਵਗੈਰਾ ਵਿਖਾ ਦੇ ਜਰਾ।
ਹਾਂਜੀ, ਏਜ 2 ਸਾਲ ਦੀ ਹੈਗੀ ਆ। ਬਾਕੀ ਤੁਸੀਂ ਵੇਖ ਸਕਦੇ ਹੋ ਥਣ ਵੀ ਆਪਾਂ ਥੋੜ੍ਹਾ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ। ਥਣ ਕਾਫੀ ਜ਼ਿਆਦਾ ਸੋਹਣਾ ਚੰਗਾ ਥਣ ਲੱਗਾ ਹੈਗਾ। ਸੋ ਕਿਸਾਨ ਵੀਰੋ, ਜਿਹੜੀ ਝੋਲੀ ਹੈਗੀ ਆ ਉਹ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਥਾਣੀ ਕਾਫੀ ਜ਼ਿਆਦਾ ਮੋਟੀ ਲੱਗੀ ਆ। ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ ਜਦੋਂ ਝੋਟੀ ਦਾ ਥਣ ਬਿਲਕੁਲ ਬਣ ਕੇ ਤਿਆਰ ਹੋਈ, ਕਾਫੀ ਜ਼ਿਆਦਾ ਸੋਹਣਾ ਆਰਡਰ ਵੀ ਬਣਾਏਗੀ। ਬਾਕੀ ਵੀਰੋ ਕੁਝ ਨਿਸ਼ਾਨੀਆਂ ਹੈਗੀਆਂ ਨੇ। ਬਾਕੀ ਜਿਹੜਾ ਥਣ ਆ ਕਾਫੀ ਜ਼ਿਆਦਾ ਵਿਰਲ ਹੈਗੀ ਆ, ਸੋਹਣੀ ਬੇਥੀ ਤੇ ਹੈਗੇ ਦੋਸਤੋ। ਬਾਕੀ ਵੀਰ ਹੋਣਾ ਤੋਂ ਆਪਾਂ ਇਸ ਦੀ ਮਦਰ ਦਾ ਜ਼ਰੂਰ ਪੁੱਛਦੇ ਹਾਂ, ਕਿਉਂਕਿ ਦੋਸਤੋ ਜਿਹੜੇ ਘਰੋਂ ਆਈ ਆ ਵੀਰ ਹੋਣਾ ਖੁਦ ਅੱਗੋਂ ਲੈ ਕੇ ਆਂਦੀ ਆ, ਵਪਾਰ ਦਾ ਕੰਮ ਹੈ ਵੀਰ ਹੋਣਾ ਦਾ। ਸੋ ਪੁੱਛਦੇ ਹਾਂ ਵੀ ਮਦਰ ਦਾ ਮਿਲਕ ਵੀਰ ਹੋਣਾ ਨੂੰ ਜਿੰਨਾ ਵੀ ਦੱਸਿਆ ਗਿਆ। ਸੋ ਵੀਰ ਜੀ, ਇਸ ਦਾ ਜਿਹੜਾ ਮਦਰ ਦਾ ਮਿਲਕ ਆ, Boori Nili Ravi ਦੀ ਆਪਾਂ ਇਸ ਦੀ ਗੱਲ ਕਰੀਏ ਤੇ ਕੀ ਆਪਾਂ ਨੂੰ ਦੱਸਿਆ ਗਿਆ ਕੁਛ ਇਸ ਦਾ?
ਹਾਂਜੀ ਹਾਂਜੀ, ਆਪਾਂ ਨੂੰ ਜੀ 14 ਕੁ ਲੀਟਰ ਦੁੱਧ ਦੱਸਿਆ ਗਿਆ ਜੀ।
ਠੀਕ ਆ ਜੀ,
ਬਾਕੀ ਇਹਦਾ ਜਿਹੜਾ ਬਾਪ ਲਾਈਨ ਆ ਉਹ ਵੀ ਬਹੁਤ ਵਧੀਆ ਵਾ ਜੀ।
ਠੀਕ ਆ,
ਕੁਛ ਸੂਝਵਾਨ ਜਿਹੜੇ ਮੇਰੇ ਵੀਰ ਵੀਡੀਓ ਵੇਖਣਗੇ ਆਪਣੀ, ਉਹਨਾਂ ਨੇ ਤਾਂ ਐਸਟੀਮੇਟ ਲਾ ਹੀ ਲੈਣਾ ਵਾ।
ਹਾਂਜੀ ਠੀਕ ਆ,
ਬਾਕੀ ਜੇ ਫਿਰ ਵੀ ਇਹਦੇ ਕੋਈ ਆਪਾਂ ਨੂੰ ਬਾਪ ਦਾ ਨਾਂ ਪੁੱਛਣਾ ਚਾਹਵੇ ਤੇ ਆਪਾਂ ਕਾਲ ਤੇ ਫੋਨ ਤੇ ਜ਼ਰੂਰ ਦੱਸਾਂਗੇ ਉਹਨਾਂ ਨੂੰ ਜੋ ਆਪਾਂ ਨੂੰ ਦੱਸਿਆ ਗਿਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ ਜੀ,
ਹਾਂਜੀ, ਕਿਉਂਕਿ ਵੈਸੇ ਤਾਂ ਇਹ ਜਿਹੜੀ ਲਾਈਨ ਆ ਪਟਾ ਚਾਰੋਂ ਪੈਰ ਕੋਈ ਐਸਟੀਮੇਟ ਅਗਲਿਆਂ ਨੇ ਲਾ ਹੀ ਲੈਣਾ ਕਿ ਕਿਹੜੀ ਲਾਈਨ ਦੀ ਹੋ ਸਕਦੀ, ਪਰ ਫਿਰ ਵੀ ਜੋ ਮੈਨੂੰ ਦੱਸਿਆ ਆਪਾਂ ਜ਼ਰੂਰ ਦੱਸ ਦਾਂਗੇ, ਕਾਲ ਤੇ ਮੇਰੇ ਨਾਲ ਸੰਪਰਕ ਕਰ ਲੈਣ ਜੋ ਘਰ ਵਾਲਿਆਂ ਨੇ ਆਪਾਂ ਨੂੰ ਦੱਸਿਆ ਹਨਾ।
ਹੂੰ ਹੂੰ, ਠੀਕ ਹੈ। ਸੋ ਕਿਸਾਨ ਵੀਰੋ, ਜਿਹੜੇ ਵੀਰ ਚਾਹਵਾਨ ਹੋਣ, ਕਿਉਂਕਿ ਬਹੁਤੇ ਜ਼ਿਆਦਾ ਵੀਰ ਆਪਣੇ ਕਾਫੀ ਜ਼ਿਆਦਾ ਹੋਰ ਵੀ ਨਿਰਖ ਪਰਖ ਜਿਹੜੇ ਵੀਰ ਸ਼ੌਕੀਨ ਨੇ ਖਰੀਦਦੇ ਰਹਿੰਦੇ ਨੇ, ਉਹਨਾਂ ਨੂੰ ਅੰਦਾਜ਼ਾ ਲੱਗ ਗਿਆ ਹੋਵੇਗਾ ਵੀ ਇਹ ਕਿਸ ਕੈਟਾਗਰੀ ਦੀ ਕਿਸ ਜਿਹੜੇ ਬਾਪ ਦੀ ਬੱਚੀ ਹੋ ਸਕਦੀ ਹੈ, ਕਿਉਂਕਿ ਅੱਖ ਦੋਸਤੋ ਤੁਹਾਨੂੰ ਖੁਦ ਦੱਸ ਰਹੀ ਆ ਵੀ ਕਿਹੜੀ ਇਹ ਬਲੱਡ ਲਾਈਨ ਹੈਗੀ ਆ। ਕਿਉਂਕਿ ਜਿਹੜੀ ਬਰੀਡ ਬਿਲਕੁਲ ਪਿਓਰ Boori Nili Ravi ਦੇ ਵਿੱਚੋਂ ਜਾਂ ਪਿਓਰ Nili Ravi ਦੇ ਵਿੱਚੋਂ ਆਈ ਹੋਵੇ, ਉਸ ਦੀਆਂ ਕੁਝ ਨਿਸ਼ਾਨੀਆਂ ਦੋਸਤੋ ਇਹ ਆ ਜਿਹੜੀ ਅੱਖ ਆ, ਜਿਹੜੀ ਪਿੰਕ ਅੱਖ ਆ ਦੋਸਤੋ, ਇਹ ਗੁਲਾਬੀ ਆ ਸਾਈਡ, ਇਹ ਦੋਸਤੋ ਦੱਸ ਦਿੰਦੀ ਹੈ ਵੀ ਬਰੀਡ ਪਿਓਰ ਦੇ ਵਿੱਚੋਂ ਹੀ ਇਹ ਬੱਚੀ ਆਈ ਆ। ਬਾਕੀ ਬਾਪ ਜਿਹੜਾ ਦੋਸਤੋ ਉਹ ਵੀਰ ਹੋਣਾ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ, ਤੁਹਾਨੂੰ ਬਿਲਕੁਲ ਤਸੱਲੀ ਨਾਲ ਦੱਸ ਦੂਗਾ ਵੀ ਇਸ ਦਾ ਬਾਪ ਕੀ ਹੈਗਾ, ਕੌਣ ਹੈਗਾ। ਬਾਕੀ ਤੁਸੀਂ ਜਿਹੜੇ ਵੀਰ ਸਿਆਣੇ ਹੋ ਉਹ ਤੁਸੀਂ ਆਪ ਅੰਦਾਜ਼ਾ ਲਗਾ ਹੀ ਸਕਦੇ ਹੋ। ਸੋ ਦੋਸਤੋ ਵੀਰ ਜੀ, ਇਸ ਦਾ ਜਿਹੜਾ ਮਦਰ ਦਾ ਮਿਲਕ 15 14 ਦੱਸਿਆ ਸੀਗਾ, 14 ਲੀਟਰ ਦੋਸਤੋ ਇਸਦੀ ਮਦਰ ਦਾ ਮਿਲਕ ਦੱਸਿਆ, ਜਿੱਥੋਂ ਬਾਈ ਹੋਣਾ ਨੇ ਇਹ ਜਿਹੜੀ ਝੋਟੀ ਆਪਣਾ ਲੈ ਕੇ ਆਏ ਨੇ।
ਹਾਂਜੀ, 14 ਲੀਟਰ
ਸੋ ਆਪਾਂ ਤੀਜੇ ਨੰਬਰ ਦੇ ਦੋਸਤੋ ਜੇ ਝੋਟੀ ਵੱਲ ਚੱਲੀਏ ਤਾਂ ਇਸ ਬਾਰੇ ਵੀ ਆਪਾਂ ਵੀਰ ਹੋਣਾ ਤੋਂ ਵੇਰਵਾ ਲੈ ਲੈਂਦੇ ਹਾਂ ਵੀ ਇਹ ਜਿਹੜੀ ਕੱਟੀ ਹੈ ਦੋਸਤੋ, ਏਜ ਕੀ ਇਸ ਦੀ, ਵੀਰ ਹੋਣਾ ਤੋਂ ਪੁੱਛ ਲੈਂਦੇ। ਵੀਰ ਜੀ, ਇਸ ਦੀ ਏਜ ਕਿੰਨੀ ਆ?
ਇਹਦੀ ਹੈਗੀ ਆ ਜੀ 16-17 ਮਹੀਨੇ। ਇਹ ਨਾ ਸੇਲ ਹੋ ਚੁੱਕੀ ਸੀਗੀ ਤੇ ਇਹ ਮੈਂ ਵੀਡੀਓ 'ਚ ਵੀ ਦੱਸ ਦੇਣਾ ਚਾਹੁੰਦਾ, ਆਪਾਂ ਮੰਨ ਲਓ ਚੈੱਕ ਵਾਲਾ ਕੰਮ ਨਹੀਂ ਕਰਦੇ।
ਠੀਕ ਆ ਜੀ, ਹਾਂਜੀ ਹਾਂਜੀ,
ਵੀਰ ਕਹਿੰਦੇ ਸੀਗੇ ਚੈੱਕ ਲੈ ਜੀ ਜਾਂ ਤੇਰੇ ਅਕਾਊਂਟ 'ਚ ਪਾ ਦਾਂਗੇ ਜਾਂ ਇੱਥੇ ਆ ਜਾ, ਅਸੀਂ ਗੂਗਲ ਪੇ ਕਰ ਦਿੰਦੇ ਆ। ਉਹ ਕੰਮਾਂ ਤੋਂ ਆਪਾਂ ਦੂਰ ਆ, ਆਪਾਂ ਬਾਏ ਕੈਸ਼ ਲੈਂਦੇ, ਬਾਏ ਹੈਂਡ ਕੈਸ਼।
ਹੂੰ ਕਿਸਾਨ ਵੀਰੋ,
ਤੇ ਇਹਦਾ ਸੌਦਾ ਹੋ ਗਿਆ ਸੀ ਤੇ ਇਸ ਕਰਕੇ ਜਾਣੀ ਕਿ ਇਹ ਘਰੇ ਖੜੀ, ਮੈਂ ਕਿਹਾ ਨਹੀਂ ਦੇਣੀ ਇਹ।
ਠੀਕ ਆ, ਕਿਸਾਨ ਵੀਰੋ ਕਈ ਵਾਰ ਇੱਦਾਂ ਹੋ ਜਾਂਦਾ ਵੀ ਇੱਕ ਕੋਈ ਵੀਰ ਐਸੇ ਹੈਗੇ ਨੇ ਜਿਹੜੇ ਵੀਡੀਓ ਵੇਖਦੇ ਸਾਰ ਹੀ ਸੌਦਾ ਕਰ ਲੈਂਦੇ ਨੇ, ਬਾਅਦ ਵਿੱਚ 2 ਦਿਨ ਇੱਕ ਦਿਨ ਖਰਾਬ ਕਰਨ ਤੋਂ ਬਾਅਦ, 3 ਦਿਨ ਖਰਾਬ ਕਰਨ ਤੋਂ ਬਾਅਦ ਚੈੱਕ ਦਾ ਇੱਕ ਨਾਗਾ ਪਾ ਦਿੰਦੇ ਆ ਵੀ ਚੈੱਕ ਦੇਵਾਂਗੇ, ਕਿਉਂਕਿ ਚੈੱਕ ਜਿਹੜਾ ਐਕਸੈਪਟ ਨਹੀਂ ਕਰਦੇ ਕਿ ਆਪਾਂ ਜਿਹੜੀ ਕੈਸ਼ ਵਾਲਾ ਇਹ ਬਿਜ਼ਨਸ ਹੈ ਦੋਸਤੋ। ਮੈਂ ਫੇਰ ਇੱਕ ਵਾਰ ਹਰ ਇੱਕ ਵੀਰਾਂ ਨੂੰ ਕਹਿ ਦਿੰਦਾ ਜਿਹੜੇ ਵੀਡੀਓ ਦੇਖ ਰਹੇ ਨੇ, ਜੋ ਵੀ ਤੁਹਾਡਾ ਵਪਾਰ ਦਾ ਕੰਮ ਆ ਤੁਸੀਂ ਕੈਸ਼ ਹੀ ਕਰਿਆ ਕਰੋ, ਕਿਉਂਕਿ ਚੈੱਕ ਦੇ ਵਿੱਚ ਕਾਫੀ ਹੇਰ ਫੇਰ ਹੈਗੀ ਆ।
ਇਹ ਵਾਈਟ ਕਲਰ ਦੀ ਕੱਟੀ ਆ ਜੀ, ਪਿੰਕ ਥਾਣਾ, ਬੋਡੀ ਸਟਰਕਚਰ ਬਹੁਤ ਢਿੱਲਾ, ਦੇਖੋ ਪਤਲੇ ਪਿੰਡੇ ਦੀ ਕੱਟੀ ਆ, ਬਹੁਤ ਜ਼ਿਆਦਾ ਪਤਲੇ ਪਿੰਡੇ ਦੀ ਆ।
ਅਤੇ ਹਾਂਜੀ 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 ਹਾਂਜੀ, ਕਾਫੀ ਜ਼ਿਆਦਾ ਪਤਲੇ ਪਿੰਡੇ ਦੀ ਆ ਜੀ। ਹਾਂਜੀ ਹਾਂਜੀ
ਬਾੜੀ ਜਿਹੜੇ ਇਹਦੇ ਰਿੰਕਲ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਆ ਜੀ ਕਿੰਨੇ ਪੈਂਦੇ ਆ ਆਰਡਰ ਦੇ ਵਿੱਚ।
ਹਾਂਜੀ ਹਾਂਜੀ,
ਬਾਕੀ ਥਣ ਵੀ ਇਹਦੇ ਦੂਰੋਂ ਦਿਖਦੇ ਆ ਕਿ ਦਿਖਾਉਣ ਦੀ ਲੋੜ ਨਹੀਂ ਖੱਜੀ।
ਬਿਲਕੁਲ ਬਿਲਕੁਲ। ਵੱਟ ਵੁੱਟ ਕਾਫੀ ਹੈ ਦੋਸਤੋ, ਤੁਸੀਂ ਆਪ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਵੱਟ ਕਾਫੀ ਜ਼ਿਆਦੇ ਹਨ, ਕਾਫੀ ਜ਼ਿਆਦਾ ਪਿੱਛੇ ਨੂੰ ਜਿਹੜਾ ਲੇਵਾ ਬਣਾਵੇਗੀ ਝੋਟੀ ਬਣ ਕੇ ਦੋਸਤੋ।
ਹਾਂਜੀ ਹਾਂਜੀ। ਬਾਕੀ ਜਿਹੜੇ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਆ ਜੀ, ਆ ਵੇਖੋ ਟੇਲ ਇਹਦੀ ਕਿੰਨੀ ਬਰੀਕ ਆ, ਆ ਦੇਖੋ।
ਹਾਂਜੀ ਹਾਂਜੀ,
ਤੇ ਆ ਜਿਹੜਾ ਬੋਡੀ ਸਟਰਕਚਰ ਆ ਜਿਹੜੀਆਂ, ਹਾਂਜੀ, ਪਿੰਡਾ ਪਤਲੇ ਪਿੰਡੇ ਦੀ ਬਰੀਕ ਚਮੜੀ ਦੁੱਧ ਵਾਲੀ।
ਹਾਂ, ਬਰੀਕ ਚਮੜੀ ਆ ਦੋਸਤੋ, ਸਕਿਨ ਤੁਸੀਂ ਵੇਖ ਸਕਦੇ ਹੋ ਬਰੀਕ ਚਮੜੀ ਦੇ ਵਿੱਚ ਹੈਗੀ ਆ, ਕਿਉਂਕਿ ਢਿੱਲਾਪਣ ਬਹੁਤ ਆ ਬਾਡੀ ਦਾ, ਖੁਦ ਤੁਸੀਂ ਸਟਰਕਚਰ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਬਾਕੀ ਇੱਦਾਂ ਦੀਆਂ ਕੱਟੀਆਂ ਝੋਟੀਆਂ ਬਹੁਤ ਘੱਟ ਨਿਕਲਦੀਆਂ ਨੇ, ਤੁਸੀਂ ਵੇਖ ਹੀ ਸਕਦੇ ਹੋ। ਬਾਕੀ ਜਿਹੜੇ ਚਾਹਵਾਨ ਵੀਰ ਹੋਣ ਇਹ ਕੱਟੀ ਖਰੀਦਣ ਦੇ ਦੋਸਤੋ ਖਰੀਦ ਸਕਦੇ ਹੋ। Nili Ravi ਦੇ ਵਿੱਚ ਦੋਸਤੋ ਆਉਂਦੀ ਆ, ਅੱਖ ਵੀ ਬਿੱਲੀ ਹੈਗੀ ਆ, ਸਿੰਗੀ ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਬਿਲਕੁਲ ਬਰੀਕ ਸਿੰਗੀ ਹੈਗੀ ਦੋਸਤੋ, ਰਾਊਂਡ ਲਈ ਜਾਂਦੀ ਆ, ਇੱਥੋਂ ਹੀ ਕੁੰਡੀ ਕਰ ਲੈਣਾ ਸਿੰਗ ਦੋਸਤੋ ਇਸਨੇ। ਬਾਕੀ ਸੋਹਣੀ ਚੰਗੀ ਖੂਬਸੂਰਤ ਇਹ ਝੋਟੀ ਬਣ ਕੇ ਤਿਆਰ ਹੋਵੇਗੀ। ਬਾਕੀ ਜਿਹੜਾ ਦੋਸਤੋ ਥਣ ਲੱਗਾ ਕਾਫੀ ਜ਼ਿਆਦਾ ਵਿੱਥੀ ਤੇ ਸੋਹਣਾ ਇਹ ਵੀ ਥਣ ਲੱਗਾ ਹੈਗਾ। ਬਾਕੀ ਵੱਟ ਤੁਹਾਨੂੰ ਵਿਖਾ ਦਿੱਤੇ ਆਪਾਂ, ਕਿਉਂਕਿ ਝੋਲੀ ਕਾਫੀ ਜ਼ਿਆਦਾ ਸੋਹਣੀ ਤਿਆਰ ਕਰੇਗੀ।
ਹਾਂਜੀ। ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਆ ਜੀ। ਬਾਕੀ ਮਿਲਕ ਵੇਨ ਵੀ ਜਿਹੜੀ ਆ ਦੇਖੋ ਉਦਾਂ ਹੀ ਪ੍ਰੋਪਰ ਇਧਰੋਂ ਦਿਖਦੀ ਆ, ਆਹ ਦਿਖਾ ਦਿਓ ਜਰੂਰ ਜੀ, ਆਹ ਦੇਖੋ।
ਹਾਂਜੀ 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 ਹਾਂਜੀ, ਆਹ ਦੋਸਤੋ ਮਿਲਕ ਵੇਨ ਤੁਸੀਂ ਵੇਖ ਸਕਦੇ ਹੋ। ਅੱਜ ਤੋਂ ਹੀ ਦੋਸਤੋ ਮਿਲਕ ਵੇਨ ਜਿਹੜੀ ਆ ਹਜੇ ਆਰਡਰ ਦੀ ਹਜੇ ਕੋਈ ਆਉਣ ਵਾਲੇ ਸਮੇਂ 'ਚ ਤਿਆਰੀ ਕਰਨੀ ਹੈ, ਜਦੋਂ ਝੋਟੀ ਬਿਲਕੁਲ ਬਣ ਕੇ ਤਿਆਰ ਹੋ ਗਈ, ਪਰ ਮਿਲਕ ਵੇਨ ਨੋਰਮਲ ਝੋਟੀਆਂ ਮੱਝਾਂ ਦੀ ਤਰ੍ਹਾਂ ਅੱਜ ਤੋਂ ਹੀ ਦੋਸਤੋ ਦਿਖਾਈ ਦਿੰਦੀ ਪਈ ਆ। ਬਾਕੀ ਦੋਸਤੋ ਤੁਸੀਂ ਵੇਖ ਸਕਦੇ ਹੋ ਜਿੰਨਾ ਬਾਡੀ ਸਟਰਕਚਰ ਹੈਗਾ, ਜਿੰਨੀ ਕੱਟੀ ਜਿਹੜੀ ਹੈਗੀ ਹੈ ਵੇਖ ਸਕਦੇ ਹੋ ਦੋਸਤੋ, ਟੋਟਲ ਕਾਫੀ ਖੂਬਸੂਰਤ ਹੈਗੀ ਹੈ। ਚਾਹਵਾਨ ਵੀਰ ਆ ਜ਼ਰੂਰ ਖਰੀਦ ਸਕਦੇ ਹੋ। ਬਾਕੀ ਵੀਰ ਤੋਂ ਆਪਾਂ ਰੇਟ ਬਾਰੇ ਵੀ ਜ਼ਰੂਰ ਪੁੱਛਦੇ ਹਾਂ ਤੇ ਇਸ ਦੀ ਮਦਰ ਬਾਰੇ ਵੀ ਪੁੱਛਦੇ ਹਾਂ। ਤੇ ਵੀਰ ਜੀ, ਇਸ ਦੀ ਜਿਹੜੀ ਮਦਰ ਆ ਇਹ Boori Nili Ravi ਵਿੱਚੋਂ ਆਈ ਹੈ ਜਾਂ ਮੋਹਰਾ ਜਾਂ ਕਾਲੀ ਆਪਣੀ Nili Ravi ਦੀ ਹੈ ਜੀ?
ਹਾਂਜੀ, ਇਹ ਜੀ ਆਪਣੀ Boori Nili Ravi ਦੇ ਵਿੱਚੋਂ ਆਈ ਹੈ ਜੀ।
Boori Nili Ravi ਦੀ ਇਹ ਇਸ ਦੀ ਮਦਰ ਆ।
ਹਾਂਜੀ, ਜੇ ਕੋਈ ਮੰਨ ਲਓ ਆਪਣੇ ਤੋਂ ਇਹਦੀ ਮਦਰ ਦੀ ਪਿਕ ਵਗੈਰਾ ਮੰਗੇ ਤਾਂ ਆਪਾਂ ਦੇ ਸਕਦੇ ਹਾਂ।
ਠੀਕ ਆ ਠੀਕ ਆ।
ਹਾਂਜੀ।
ਬਾਕੀ ਫਾਦਰ ਬਾਰੇ ਆਪਾਂ ਕੋਈ ਜ਼ਿਆਦਾ ਨਹੀਂ ਜ਼ਿਕਰ ਕਰ ਸਕਦੇ।
ਨਹੀਂ, ਫਾਦਰ ਬਾਰੇ ਜਿਹੜਾ ਇਹਦਾ ਬਾਪ ਆ ਜੀ, ਉਹ ਜਿੱਦਾਂ ਉਹਨਾਂ ਨੇ ਸੀਮਨ ਲਵਾਇਆ ਸੀ, ਉਹਨਾਂ ਨੂੰ ਆਪ ਵੀ ਨਹੀਂ ਚੇਤਾ, ਤੇ ਇਹ ਆਪਾਂ ਕਹਿ ਨਹੀਂ ਸਕਦੇ ਇਹਦੇ ਬਾਪ ਕਿਹੜਾ ਵਾ।
ਠੀਕ ਆ। ਕਈ ਵਾਰ ਦੋਸਤੋ ਹੁੰਦਾ ਵੀ ਸੀਮਨ Nili Ravi ਦਾ ਲਵਾਇਆ ਹੋਵੇ ਜਾਂ ਮੋਹਰਾ ਤੋਂ ਕ੍ਰੋਸ ਹੋਈ ਹੋਵੇ, ਪਰ ਬੱਚੇ ਮਦਰ ਕਈ ਵਾਰ ਚੰਗੀ ਮਦਰ ਹੋਵੇ ਤੇ ਬੱਚੇ ਆਪ ਤੇ ਲੈ ਜਾਂਦੀ ਆ, ਉਹਦਾ ਕੁਝ ਰਿਜ਼ਲਟ ਹੈਗਾ। ਬਾਕੀ ਤੁਸੀਂ ਵੇਖ ਸਕਦੇ ਹੋ ਜਿਹੜੀ ਬਿਲਕੁਲ ਰੈੱਡ ਚਮੜੀ ਵੀ ਦੋਸਤੋ ਇਸ ਦੀ ਜਿਹੜੀ ਵਿਖਾ ਦਾਂਗੇ, ਚਮੜੀ ਵੀ ਇਸ ਦੀ ਜਿਹੜੀ ਪਿੰਕ ਰੈੱਡ ਹੈਗੀ ਹੈ, ਤੁਸੀਂ ਵੇਖ ਸਕਦੇ ਹੋ।
ਹਾਂਜੀ, ਫੇਸ ਦੇਖ ਲਓ।
ਹਾਂਜੀ ਹਾਂਜੀ, ਬਾਕੀ ਫੇਸ ਵੇਖ ਲਓ ਦੋਸਤੋ, ਵਾਈਟ ਫੇਸ ਹੈਗਾ ਸਾਰਾ, ਕਾਫੀ ਜ਼ਿਆਦਾ ਸੋਹਣਾ ਹੈਗਾ ਦੋਸਤੋ। ਤੇ ਬਾਕੀ ਵੀਰ ਜੀ ਇਸ ਦਾ ਮੁੱਲ ਜ਼ਰੂਰ ਦੱਸੀਏ ਜੀ।
ਇਹਦਾ ਮੁੱਲ 34,000 ਰੁਪਈਆ ਜੀ।
34,000।
ਹਾਂਜੀ, ਉਹ ਝੋਟੀ ਦਾ ਵੀ ਆਪਾਂ ਮੁੱਲ ਦੱਸਿਆ ਨੀਗਾ, ਉਹਦਾ ਵੀ ਦੱਸ ਦਈਏ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਜ਼ਰੂਰ ਜ਼ਰੂਰ।
ਹਾਂਜੀ, ਆਹ ਝੋਟੀ ਦਾ ਮੁੱਲ ਆਪਾਂ 41,000 ਰੁਪਈਆ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ, ਜਿਹੜੇ ਰੇਟ ਹਨ ਤੁਹਾਨੂੰ ਤਿੰਨਾਂ ਜਿਹੜੇ ਐਨੀਮਲ ਦੇ ਰੇਟ ਹਨ ਉਹ ਵੀਰ ਹੁਣ ਦੱਸ ਦਿੱਤੇ ਨੇ। ਇੱਕ 41,000 ਦੀ ਆ।
ਬਾਕੀ ਇਹਦੀ ਆਪਾਂ ਨੂੰ
ਇਹ ਜਿਹੜੀ ਦਸੀ ਛੋਟੀ, ਇਹਦਾ ਕੀ ਰੇਟ ਦੱਸਿਆ ਜੀ?
ਇਹਦਾ 34, ਇਹਦਾ 41,000 ਜੀ।
ਠੀਕ ਆ ਜੀ, ਠੀਕ ਆ।
41 40 ਤੇ ਇੱਕ 41,000 ਜੀ।
41,000, ਠੀਕ।
ਤੇ ਇਹਦੀ ਗਾਰੰਟੀ ਤਾਂ ਬਹੁਤ ਦਿੱਤੀ ਆ, ਪਰ ਆਪਾਂ ਫੰਡਰ ਦਾ ਮੁੱਲ ਕੀਤਾ, ਜੇ ਨਹੀਂ ਵਿਕਦੀ, ਜੇ ਆਪਾਂ ਇਹਨੂੰ ਸਾਂਭਦੇ ਆ ਫਿਰ ਇਹ ਮੁੱਲ ਤੇ ਨਹੀਂ ਹੋਊਗੀ, ਜਦੋਂ ਆਪਾਂ ਚੈੱਕ ਪਾਸ 'ਚ ਦਿਆਂਗੇ ਫਿਰ ਇਹਦਾ ਹੋਰ ਹੋਊਗਾ ਮੁੱਲ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਅੱਜ ਦਾ ਮੁੱਲ ਇਹਦਾ 41,000 ਰੁਪਈਆ ਜੀ।
ਠੀਕ ਆ ਜੀ।
ਹਾਂਜੀ।
ਸੋ ਦੋਸਤੋ, 41,000 ਰੁਪਈਆ ਇਸ ਜਿਹੜੀ ਝੋਟੀ ਦਾ ਮੁੱਲ ਹੈਗਾ ਤੇ ਜਿਹੜੇ ਚਾਹਵਾਨ ਵੀਰ ਹੋਣ ਉਹ ਬਾਈ ਹੋਰਾਂ ਦੇ ਜਿਹੜੇ ਨੰਬਰ ਹਨ ਉਹ ਆਪਾਂ ਜ਼ਰੂਰ ਦੱਸਾਂਗੇ ਤੁਹਾਨੂੰ। ਵੀਰ ਹੋਰਾਂ ਦੇ ਨੰਬਰ ਪੁੱਛ ਲੈਂਦੇ ਆ ਤੁਸੀਂ, ਕਿਉਂਕਿ ਇਹਨਾਂ ਨੰਬਰਾਂ 'ਤੇ ਕੰਟੈਕਟ ਕਰਕੇ ਦੋਸਤੋ ਇਹ Boori ਦੇ ਤਿੰਨੇ ਨਗ ਹਨ, ਇਹ ਤੁਸੀਂ ਖਰੀਦ ਸਕਦੇ ਹੋ।
ਹਾਂਜੀ, ਮੇਰਾ ਨੰਬਰ ਹੈਗਾ ਜੀ 84276 41030, 84276 41030, 8427641030।
ਹਾਂਜੀ, ਠੀਕ
ਇਸੇ ਨੰਬਰ 'ਤੇ ਮੇਰਾ WhatsApp ਚੱਲਦਾ।
ਠੀਕ
ਕਈ ਵਾਰ ਕਾਲ ਕਰ ਜ਼ਿਆਦਾ ਆਉਣ ਕਾਰਨ ਫੋਨ ਅਟੈਂਡ ਨਹੀਂ ਹੁੰਦੇ, ਮੈਨੂੰ WhatsApp 'ਤੇ ਮੈਸੇਜ ਕਰ ਸਕਦੇ ਆ, ਮੈਂ ਹਰ ਇੱਕ ਦਾ ਰਿਪਲਾਈ ਕਰਦਾ ਜੀ।
ਠੀਕ ਆ।
ਹਾਂਜੀ।
ਸੋ ਕਿਸਾਨ ਵੀਰੋ, ਵੀਰ ਹੁਣਾਂ ਨੰਬਰ ਬੋਲ ਕੇ ਦੱਸ ਦਿੱਤੇ ਨੇ ਤੇ ਬਾਕੀ ਵੀਰ ਜੀ ਇਹ ਮਾਨਤਾਨ ਹੋਵੇਗਾ ਨਾ ਇਹਦੇ ਚੋਂ?
ਹਾਂਜੀ ਜੀ, ਸਾਰੀਆਂ ਕੱਟੀਆਂ ਦਾ ਕੋਈ ਫਿਕਸ ਨਹੀਂ ਹੈਗਾ ਜੀ, ਸਾਰੀਆਂ ਚੋਂ ਮਾਣ ਤਾਣ ਫੁੱਲ ਕੀਤਾ ਜਾਊਗਾ ਘਰੇ ਆਏ ਨੂੰ।
ਠੀਕ ਆ ਜੀ,
ਹਾਂਜੀ।
ਠੀਕ ਹੈ, ਠੀਕ ਹੈ। ਸੋ ਕਿਸਾਨ ਵੀਰੋ, ਕੋਈ ਮੁੱਲ ਫਿਕਸ ਨਹੀਂ ਹੈਗਾ ਗਾ। ਬਾਕੀ ਵੀਰ ਨਾਲ ਤੁਸੀਂ ਬਾਤਚੀਤ ਕਰ ਸਕਦੇ ਹੋ, ਆਪਦੇ ਹਿਸਾਬ ਨਾਲ ਤੁਸੀਂ ਮੁੱਲ ਲਾ ਸਕਦੇ ਹੋ। ਵੀਰ ਨੂੰ ਪੁੱਗੂਗਾ, ਵੀਰ ਨੂੰ ਪੜਤੇ ਵਿੱਚ ਹੋਊਗਾ ਤੇ ਵੀਰ ਤੁਹਾਨੂੰ ਮਤਲਬ ਕਿ ਜ਼ਰੂਰ ਦੇ ਸਕਦੇ ਹਨ। ਇਹਨਾਂ ਤਿੰਨਾਂ ਝੋਟੀਆਂ ਦੇ ਵਿੱਚੋਂ ਤੁਸੀਂ ਜਿਹੜੀ ਮਰਜ਼ੀ ਖਰੀਦ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।
ਵੀਡੀਓ ਕਾਫੀ ਲੰਮੀ ਬਣ।